ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਿਮਲੇ ਨਾਲੋਂ ਘੱਟ ਨਹੀਂ ਮਾਹੌਲ ਲੱਗਦਾ ਮੈਨੂੰ ਵੀ।
ਹਾਂ, ਸਹੀ ਗੱਲ ਆ। ਦੇਖੋ ਸਹੀ ਕਿੱਕਣਾ ਧੁੰਦ ਹੋਈ ਪਈ ਆ, ਕੁਛ ਨਹੀਂ ਦਿਖ ਰਿਹਾ।
ਜਲਦੀ ਚੱਕ।
ਚੱਕੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਂ ਜੀ ਬਾਕੀ ਸ਼ਿਮਲੇ ਵਾਲਾ ਮਾਹੌਲ ਹੋਇਆ ਪਿਆ ਜੀ।
ਭੈਣੀ ਆ ਜਿਹੜੇ ਘਰ ਆਪਾਂ ਨੂੰ ਐ ਦਿਖਦੇ ਹੁੰਦੇ ਮੂਹਰੇ ਮੂਹਰੇ, ਦੇ
ਹਾਂ,
ਉਹ ਵੀ ਨਹੀਂ ਦਿਖਦੇ।
ਕੋਈ ਨਹੀਂ ਦਿਖਦੇ।
ਆ ਲੈ, ਖੇਤ ਨਹੀਂ ਦਿਖਦੇ। ਘਰ ਤਾਂ ਬਹੁਤ ਦੂਰ ਆ।
ਆਪਣਾ ਖੇਤ ਨਹੀਂ ਦਿਖਦਾ, ਆਪਣੀ ਮੋਟਰ ਨਹੀਂ ਦਿਖਦੀ।
ਹਾਂ,
ਸਹੀ ਗੱਲ।
ਹਾਂ, ਬਾਕੀ ਅੱਜ ਤਾਂ ਮੋਟਰ ਵੀ ਸਾਡੀ ਲੁਕੀ ਪਈ ਹੈ ਜੀ।
ਅੱਜ ਨਹੀਂ ਭਾਈ ਚੁੱਲ੍ਹੇ ਕੋਲੋਂ ਤੋਂ ਉੱਠ ਹੁਣ।
ਹੂੰ।
ਦੇਖੋ, ਉੱਠ ਉੱਠ।
ਪਰ ਜਦ ਮੈਂ ਕੱਪੜੇ ਧੋਤੇ ਆ, ਜਦ ਮੈਨੂੰ ਐ ਤਾਂ ਵੀ ਨਿੱਕਰ ਗਿਆ, ਕਿਉਂਕਿ ਆ ਬੇੜਾ ਵੀ ਬਹੁਤ ਗਿੱਲਾ ਤਾਂ ਸੁੱਕਣ ਲੱਗ ਗਿਆ ਤਾਂ।
ਹੈਗਾ ਤਾਂ ਮੌਸਮ ਸਾਹਿਬ ਆਹ ਨਾ ਦੁਬਾਰਾ ਆ ਗਈ ਧੁੰਦ, ਸ਼ਿਮਲੇ ਵਰਗਾ ਹੋਇਆ ਪਿਆ।
ਹੋਰ
ਚਲੋ ਪਤਾ ਨਹੀਂ ਮਹਾਰਾਜ ਦੇ ਰੰਗਾਂ ਚ।
ਤੁਸੀਂ ਵੀ ਕੋਈ ਸਤਿ ਸ੍ਰੀ ਅਕਾਲ ਬੁਲਾਉਣੀ ਹੁੰਦੀ ਹੈ।
ਮੈਂ ਵੀ ਗੱਲਾਂ ਚ ਲੱਗ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਹੁੰਚੇ ਹੋਏ ਹਾਂ ਜੀ ਚੁੱਲ੍ਹਾ ਸਾਹਿਬ ਜੀ ਕੋਲ।
ਚੁੱਲ੍ਹਾ ਸਾਹਿਬ ਬਸ ਆਏ।
ਚੁੱਲ੍ਹਾ ਸਾਹਿਬ ਜੀ, ਸਾਹਿਬ ਜੀ ਉਹ ਹੁਣ ਇਹ ਸੰਭਾਲਦਾ ਸਾਰਾ ਕੁਛ ਹੁਣ ਇਹ ਭਾਈ ਚੁੱਲ੍ਹੇ।
ਸਹੀ ਗੱਲ ਆ, ਅਸੀਂ ਪਹੁੰਚੇ ਹੋਏ ਚੁੱਲ੍ਹਾ ਸਾਹਿਬ ਜੀ ਕੋਲ, ਪ੍ਰਸ਼ਾਦੇ ਬਣਾਉਣ ਲੱਗੇ ਹੋਏ ਆ ਜੀ। ਵੈਸੇ ਮੈਂ ਪ੍ਰਸ਼ਾਦੇ ਕਣਕ ਦੇ ਬਣਾਉਣੇ ਚਾਹੁੰਦੀ ਸੀਗੀ ਅੰਦਰ, ਤੇ ਵਿੱਕੀ ਕਹਿੰਦਾ ਵੀ ਮੈਂ ਤਾਂ ਖਾਣੇ ਮੱਕੀ ਦੇ।
ਹਾਂ ਹਾਂ
ਫਿਰ ਜੀ ਮੈਂ
ਮੇਰੇ ਨੇ ਚੜਾਤਾ ਜੀ ਸੰਦੀਪ ਨੂੰ ਸੂਲੀ।
ਹਾਂ।
ਤਾਂ ਫਿਰ ਕਹਿਤਾ, ਮੈਂ ਕਿਹਾ ਵੀ ਨਹੀਂ ਸੰਦੀਪ, ਮੈਂ ਨਹੀਂ ਪਕਾਉਣੇ ਮੱਕੀ ਦੇ, ਵੀ ਤੂੰ ਬਣਾ ਦੇ। ਫਿਰ ਇਸ ਕਰਕੇ ਵੀ ਸੰਦੀਪ ਨੇ ਕੁਰਬਾਨੀ ਦਿੱਤੀ ਵਿੱਕੀ ਖਾਤਰ।
ਨਾ ਵੀ ਇੱਕ ਗੱਲ ਹੈਗੀ ਵੀ ਜਿਹੜੀ ਮੈਂ ਸਬਜ਼ੀ ਬਣਾਈ ਤੀ।
ਕੱਲ ਤਾਂ ਦੇ। ਹਾਂ, ਤਾਰੀਫ ਸੁਣਨਾ ਚਾਹੁੰਦੇ ਆ। ਸਬਜ਼ੀ ਇੱਕ ਨੰਬਰ ਪੇ, ਨਾ ਉਹਦੇ ਵਿੱਚ ਨੂਣ। ਭਾਬੀ ਨੇ ਤਾਂ ਉਹਦੀ ਨੇ ਇੱਕ ਬੁਰਕੀ ਲਾਈ ਆ। ਸੱਚੀ ਗੱਲ ਆ ਨਾ, ਕੌਲੀ ਐਂ ਪਈ ਤੀ ਸ਼ੈਂਕ।
ਹਾਂ।
ਨਹੀਂ ਚੱਲ ਤੁਹਾਡਾ ਤੁਸੀਂ
ਤੇ ਜਿਹੜੀ ਤੇਰੀ ਘਰ ਵਾਲੀ ਨੇ ਤੀ, ਉਹਨੇ ਦੋ ਕੌਲੀਆਂ ਖਾ ਲਈਆਂ।
ਨਾ ਪਾਪਾ ਜੀ ਨੇ ਵੀ
ਪਾਪਾ ਜੀ ਨੇ ਵੀ ਦੋ ਖਾ ਲਈਆਂ।
ਅੱਗੇ ਕਿੰਨੀ ਕੁ ਵਾਰ ਸਬਜ਼ੀ ਮੰਗਦੇ ਹੋ? ਦੁਬਾਰਾ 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 ਕਿੰਨੀ ਵਾਰ ਮੰਗਦੇ ਆ?
ਇੱਕ ਵਾਰ ਮੰਗਦੇ ਨੀ।
ਫਿਰ ਰਾਤ ਵੀ ਮੰਗੀ ਉਹਨਾਂ ਨੇ ਸਬਜ਼ੀ ਦੋ ਵਾਰ।
ਸਵੇਰੇ ਵੀ ਮੰਗੀ।
ਹਾਂ,
ਆਟਾ ਨਹੀਂ ਮਿਲਣਾ, ਬਿਮਾਰ ਆ ਜੀ। ਸਾਡੀ ਸ਼ੁਭਰੀਤ ਦਾ ਨਾ ਅੱਜ ਸਵੇਰ ਦਾ 3 ਵਜੇ ਉੱਠੀ ਐ।
ਜਦ ਤੂੰ ਰੋਟੀਆਂ ਪਕਾਉਣੀ ਐ, ਇਹ ਨਹੀਂ ਪਕਾਊਗੀ?
ਖਾ ਜਾਣਾ ਨੇ ਕੱਚਾ ਆਟਾ।
ਕਿੱਥੇ ਖਾਂਦੀ ਆ, ਪਕਾ ਕੇ ਦਿੰਦੀ ਆ ਹੁਣ।
ਜੇ ਜੂਨਾ ਪੈ ਗਿਆ, ਮੈਂ ਤੂੰ ਨਹੀਂ ਛੱਡਣੀ।
ਮੇਰੇ ਗੱਲ ਸੁਣ ਵਿੱਕੀ, ਹੁਣ ਵਿੱਕੀ ਤੈਂ ਸ਼ੁਭ ਦੀਆਂ ਰੋਟੀਆਂ ਨਹੀਂ ਖਾਧੀਆਂ ਸੱਚ ਸੱਚ?
ਬਸ ਠੀਕ ਆ, ਡਨ।
ਮੈਂ ਖਾਧੀਆਂ ਖਾਧੀਆਂ
ਖਾ ਲੋ, ਖਾ ਲੋ, ਖਾ ਲੋ, ਖਾ ਲੋ, ਜਿੰਨੀਆਂ ਮਰਜ਼ੀ।
ਰੱਬ ਨੂੰ ਜਾਨ ਦੇਣੀ ਆ ਤੈਂ। ਸ਼ੁਭ ਰੋਟੀਆਂ ਪਕਾ ਕੇ ਖਾਦੀਆਂ। ਅੱਛਾ, ਤੇਰੀ ਰੋਟੀ ਪਕਾਉਣੀ ਆ ਮੈਂ। ਤੇਰੀ ਮੰਮੀ ਕਹਿੰਦੀ ਖਾਂਦੀ ਆ ਆਟਾ, ਹੁਣ ਨਹੀਂ ਖਾਂਦੀ ਇਹ।
ਖਾਂਦੀ ਆ, ਮੈਂ ਖੁਦ ਦੇਖੀ ਕੱਲ ਪੁੱਛ ਵਿੱਕੀ, ਤੇਰੇ ਸਾਹਮਣੇ ਖਾਦਾ ਤਾਂ ਨਹੀਂ ਆਟਾ ਕੱਲ ਕੱਚਾ?
ਹਾਂ ਲੈ ਸ਼ੁਭ ਰੋਟੀਆਂ ਪਕਾ ਦੇ।
ਨਹੀਂ ਖਾਧਾ ਨਹੀਂ, ਮੇਰੇ ਸਾਹਮਣੇ ਨਹੀਂ ਖਾਧਾ, ਮੇਰੇ ਅੱਗੇ ਪਿੱਛੇ ਖਾ ਗਈ ਉਹ ਤਾਂ ਮੈਂ ਕਹਿ ਨਹੀਂ ਸਕਦਾ।
ਪਹਿਲਾਂ ਖਾਂਦੀ ਥੀ, ਹੁਣ ਮੈਂ ਦੇਖ ਲਈਆਂ ਉਹਦੀਆਂ ਦੋ ਤਿੰਨ ਝੱਟਾਂ।
ਹੁਣ ਵੀ ਖਾਂਦੀ ਆ, ਹੁਣ ਵੀ ਖਾਂਦੀ ਆ।
ਇਹਨੇ ਮੰਨਣਾ ਹੀ ਨਹੀਂ। ਹਾਂਜੀ ਖਾਂਦੀ ਹੈ ਜੀ। ਹੁਣ ਉਹਨੂੰ ਰਵਾ ਦਈਏ ਜੀ।
ਹਾਂਜੀ, ਬਸ ਠੀਕ ਆ। ਹਾਂਜੀ
ਹਾਂਜੀ ਬਸ।
ਹਾਂਜੀ ਹਾਂ, ਔਰ ਹੁਣ ਰੋਂਦੀ ਖੜੀ ਚੰਗੀ ਲੱਗੂਗੀ ਤੇਰੇ ਸਰਾਣੇ ਉਹ।
ਹਾਂਜੀ। ਨਾ ਜੀ, ਹਾਂਜੀ ਹਾਂ।
ਹਾਂ
ਉਹ ਚੱਲ ਛੱਡੋ।
ਲੜਨ ਨੂੰ ਵਿੱਕੀ ਹੁਣ ਜੀ ਹੋ ਗਿਆ ਤੇਜ਼ ਲੜਾਕਾ।
ਨਾ ਨਾ, ਮੈਂ ਲੜਨੇ ਨੂੰ ਤੇਰੀ ਗੱਲ ਨਿਬੇੜਦਾ ਮੈਂ। ਤੂੰ ਮੁੜ ਮੁੜ ਕੇ ਇੱਕ ਗੱਲ ਪਰ ਖੜ ਗਈ, ਮੈਂ ਤਾਂ ਤਾਂ ਨਿਬੇੜੀ ਵੀ ਭਾਈ ਉਹਨੂੰ ਰਵਾ ਦਿੰਦੇ ਆ, ਉਹਨੂੰ ਆਟਾ ਦਿੰਦੇ ਨਹੀਂ, ਉਹ ਰੋਣ ਲੱਗ ਜੂਗੀ। ਚੱਲ
ਤੁਹਾਡੇ ਇੱਕ ਬੋਲ ਤੇ ਮੈਂ ਮੱਕੀ ਦੀ ਰੋਟੀ ਲਾਉਣ ਲੱਗ ਗਈ।
ਉਹ ਫਿਰ ਤੇਰਾ ਫਰਜ਼ ਹੈ ਜੀ।
ਇਹ ਕਿਸੇ ਦਾ ਫਰਜ਼ ਨਹੀਂ।
ਤੁਹਾਡਾ ਵੀ ਫਰਜ਼ ਹੈ।
ਹਾਂ, ਵੀ ਤੇਰੀ ਗਲਤੀ ਤੇ ਮੈਂ ਗਾਹਾਂ ਕਹਾਂ ਵੀ ਹਾਂ ਵੀ ਤੂੰ ਗਲਤੀ ਕਰਤੀ ਤਾਂ
ਆ ਕਿਆ ਕਰਿਆ? ਆ ਕਿਆ ਕਰਿਆ? ਅੱਗ ਤਾਂ ਬਣੀ ਹੋਈ ਹਜੇ ਵਿੱਚ। ਹਾਂ, ਆ ਜਿਹੜੀ ਬਣੀ ਤੀ ਉਹ ਵੀ ਬੁਝਾਤੀ।
ਮੈਂ ਇੱਕ ਗੱਲ ਹੈਗੀ ਆ, ਸਰਦੀਆਂ ਦੇ ਵਿੱਚ ਚੁੱਲ੍ਹੇ ਦੀ ਲੋੜ ਬਹੁਤ ਪੈਂਦੀ ਹੈ ਜੀ। ਜਿਹੜਾ ਲੋੜ ਚੁੱਲ੍ਹਾ ਪੂਰੀ ਕਰਦਾ, ਹਾਂ ਦੇਸੀ ਚੁੱਲ੍ਹਾ, ਗੈਸ ਵਾਲੇ ਨਹੀਂ ਨਾ ਇਹ ਹੀਟਰਾਂ ਨੇ ਕੰਮ ਕਰਨੇ ਆ, ਇਹ ਜਿਹੜਾ ਇਹ ਚੁੱਲ੍ਹੇ ਨੇ ਕੰਮ ਕਰ ਜਾਣਾ।
ਤੂੰ ਕਦੇ ਛੱਡਦੀ ਆ ਹੁਣ? ਜਗ੍ਹਾ ਤਾਂ ਕਰਨੀ ਉਹਨੂੰ ਰੋਟੀ ਰਾੜਨੇ ਨੂੰ ਧੁੰਨੇ ਆ। ਸਾਹ ਨਹੀਂ ਆਉਂਦਾ ਕਿਹਦੇ ਨਾਲ ਇਹਨੂੰ।
ਤੁੰਨੇ ਆ, ਤੁੰਨੇ ਆ। ਜਾਂ ਤਾਂ ਮੈਂ ਬਾਲਣਾ ਫਿਰ ਤਾਂ ਨਾ ਤੁੰਨਿਆ ਦਿਖ ਜਾਂਦਾ, ਉਹ ਸਾਲਾ ਕੋਈ ਨੇੜੇ ਨਹੀਂ ਆਉਂਦਾ ਇਹਦੇ,
ਬਾਲਣ ਪਾ ਦੇ। ਹਾਂ, ਇੱਕੜੀ ਹੁੰਦਾ ਫਿਰ।
ਜੇ ਕੋਈ ਅੱਗ ਵੀ ਬਾਲ ਜਵੇ।
ਵਿੱਕੀ, ਵਿੱਕੀ, ਇਹਨੂੰ ਹਥਿਆਰਾਂ ਦਾ ਨਹੀਂ ਪਤਾ ਲੱਗਿਆ।
ਹਾਂ, ਪਤਾ ਨਹੀਂ।
ਕਿਆ ਗੱਲ ਤੀ?
ਔਰ ਉਹ ਕਿੱਥੇ ਹੱਥ ਚ ਆ ਉਹਦੇ, ਦੇਖ, ਦਿਖਾਈ ਪੁੱਤ, ਆ ਦੇਖ ਪੱਕ ਕੇ ਇਹਨੂੰ ਰੋਟੀ ਤਾਂ ਵਧਾ ਦੇ, ਜਿਹੜਾ ਮੰਮਾ ਵਧਾਉਂਦੀ ਦੀ ਤਾੜੀਆਂ ਮਾਰ ਕੇ ਵਧਾਈ,
ਖਾ ਗਈ ਆਟਾ, ਖਾ ਗਈ।
ਤੋਤੀ ਤੋਤੀ ਪਕਾ ਦੇ, ਪਕਾ ਦੇ ਰੋਟੀ
ਵਧਾਈ ਇਹਨੂੰ ਤਾੜੀਆਂ ਦੀਆਂ ਮਾਰ ਕੇ ਵਧਾ ਦੇ ਪੁੱਤ।
ਪਕਾ।
ਹਾਂ,
ਕੱਲ੍ਹ ਜੀ ਸਾਡੇ ਜਵਾਈ ਦਾ ਜਨਮ ਦਿਨ।
ਕੋਈ ਨਹੀਂ ਜੀ, ਫਿਰ ਕਿਆ ਹੋਊਗਾ, ਤੁਹਾਡੇ ਜਵਾਈ ਦਾ ਜਨਮ ਦਿਨ ਆ, ਸਾਰਿਆਂ ਦੇ ਹੀ ਜਨਮ ਦਿਨ ਆਉਂਦੇ ਆ।
ਲੈ ਸਾਨੂੰ ਕਿਆ ਹੋਆ, ਸਾਡੇ ਜਵਾਈ ਦਾ ਜਨਮ ਦਿਨ।
ਹਾਂ, ਆਏ ਨਹੀਂ ਪਤਾ
ਯਾਰ ਇਹ ਬੋਲਾਂ ਖੋਲਦਾ
ਸੋਚਾ ਇੱਕ ਵਾਰ ਇਹਨਾਂ ਨੂੰ ਟੈਨਸ਼ਨ ਹੋਈ ਵੀ ਜੀ ਉਹਨੂੰ ਦੇਣਾ ਕਿਆ, ਵੀ ਜੇ ਤੁਸੀਂ ਨਹੀਂ ਵੀ ਕੁਛ ਦਓਗੇ ਉਹਨੂੰ ਕੋਈ ਗਿਫਟ, ਤਾਂ ਕਿਹੜੇ ਉਹਦਾ ਜਨਮ ਦਿਨ ਨਹੀਂ ਮਨਾ ਹੋਣਾ।
ਕੇ
ਦੇਖਿਆ, ਦੇਖਿਆ,
ਹਾਂ,
ਭਾਈ ਐਂ ਕਾਤੇ ਕਰਦਾ ਹੈ?
ਦੇਖਿਆ ਕਿਆ ਕਰਦੇ।
ਭੁੱਖੜ
ਇਹ ਇਹਨਾਂ ਨੂੰ ਆਏ ਹੋਇਆ ਵੀ ਕਿਆ ਦੇਈਏ ਕਿਆ ਨਾ, ਵੀ ਆ ਕਿਆ ਕਰ ਲਈਏ ਕਿਆ ਨਾ ਕਰੀਏ।
ਸੰਦੀਪ ਲਾਰਾ ਮਾਰਦੇ ਤੇਰਾ ਚਾਚਾ ਭੁੱਖੜ।
ਭੁੱਖੜ ਦੀ ਗੱਲ ਇਹ ਨਹੀਂ ਹੈਗੀ।
ਕੋਈ ਲੈ ਆਪਣੇ ਮਨ ਤੇ ਹੁੰਦਾ ਵੀ ਕੋਈ ਲੈਣ ਦੇਣ ਦਾ
ਉਹਨੇ ਤਾਂ ਮੈਨੂੰ ਪਹਿਲਾਂ ਹੀ ਕਹਿਤਾ, ਕਹਿੰਦਾ ਮਾਸੀ ਜੀ ਤੁਸੀਂ ਆ ਜਾਓ, ਕੁਛ ਨਹੀਂ ਸਾਨੂੰ ਲੋੜ ਹੈਗੀ ਕਾਸੀ ਚੀਜ਼ ਦੀ ਮੈਨੂੰ ਲੋੜ ਨਹੀਂ ਹੈਗੀ।
ਬਸ ਠੀਕ ਆ, ਗੱਲ ਸਹੀ ਆ ਉਹਦੀ, ਇਹ ਸਿਆਣਪ ਆ ਉਹਦੀ।
ਠੀਕ ਆ, ਉਹ ਸਾਡੀ ਵੀ ਸਿਆਣਪ ਆ ਵੀ ਸਾਡਾ ਵੀ ਹੱਕ ਬਣਦਾ ਵੀ ਸਾਡੇ ਪੁੱਤ ਦਾ ਜਨਮ ਦਿਨ।
ਹਾਂ ਹਾਂ,
ਆ। ਕੋਈ ਗੱਲ ਨਹੀਂ ਹੈਗੀ, ਮੈਨੂੰ ਸਾਰਾ ਪਤਾ ਕਿਆ ਗੱਲ ਆ। ਵਿੱਕੀ ਦੇ ਅੱਗ ਲੱਗੀ ਹੋਈ ਆਏ ਵੀ ਮੈਨੂੰ ਰੋਪੜ ਨੂੰ ਨਾ ਲੈ ਜਾਵੇ ਕੋਈ ਆ ਬਹਾਨੇ ਜਿਹਾ ਲਾਈ ਜਾਂਦਾ।
ਉਹ ਤਾਂ ਜਾਣਾ ਹੀ ਜਾਣਾ, ਤਾਂ ਜਾਣਾ ਹੀ ਜਾਣਾ ਤਾਂ ਅੱਜ
ਟਾਈਮ
ਹਾਂ, ਇਹਨੂੰ ਲੈ ਕੇ ਜਾ।
ਫੋਟੋ ਨਹੀਂ ਫੜ ਕੇ ਲੈ ਕੇ ਆਉਣੀ ਜਿਹੜੀ ਤਿਆਰ ਕਰਵਾਈ ਆ ਫੋਨ ਤੇ।
ਦੱਸੂਗਾ ਟਾਈਮ। ਕੋਈ ਕੋਈ ਨਹੀਂ, ਕੋਈ ਨਹੀਂ। ਉਹ ਧੂੰਆਂ, ਹਾਏ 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 ਹਾਏ, ਧੂੰਆਂ, ਹਾਏ ਤੂੰ।
ਉਹ ਦੇਖੀ ਕੱਢ ਕੇ ਉਹ ਮਾਰੀ। ਦੱਸੋ ਕਿਆ ਕਹਿੰਦੀ ਤੀ,
ਉਹਨੇ ਉਧਰ ਉਹਨੇ ਆਟਾ ਮੱਕੀ ਦਾ ਉਹ ਬੁਲਬੁਲੇ ਚ ਪਾ ਲਿਆ,
ਮੈਨੂੰ ਪਤਾ ਨਾ ਵੀ ਉਹ ਕਿਆ ਕਹਿੰਦੀ ਤੀ।
ਕਿਆ ਕਹਿੰਦੀ ਤੀ?
ਉਹ ਗਿੱਲੀ ਹੋਣੀ ਆ।
ਨਹੀਂ ਗਿੱਲੀ ਤੀ, ਸੁੱਕੀਆਂ ਮੈਂ ਲਾਈਆਂ ਸਾਰੀਆਂ,
ਹੂੰ। ਹਾਂ, ਇਹ ਤਾਂ ਸੁਕਾ ਕੇ ਲਾਈਆਂ।
ਕੱਢ ਕੱਢ ਕੇ ਲੱਕੜੀਆਂ ਬਾਹਰ ਰੱਖੀ ਜਾਂਦੀ ਹੈ ਪਿੰਡ ਜੀ। ਆਟਾ ਤੱਤੇ ਪਾਣੀ ਨਾਲ ਜੁੜਦਾ ਪਤਾ ਨੀ ਤੇਰੇ ਕੋਲ
ਹਾਂ ਪੁੱਤ,
ਕੋਈ ਨਾ,
ਤੱਤੇ ਪਾਣੀ ਨਾਲ ਜੁੜਦਾ।
ਕਿਆ ਕਹਿੰਦਾ?
ਇਹ ਗੂੰਦ ਗੂੰਦ ਜਾ ਪੱਕ ਦੇ ਉੱਪਰ।
ਕਿੱਥੇ ਨੂੰ ਆ ਜਾਓ? ਹਾਏ ਹਾਏ, ਮੇਰੇ ਪੁੱਤ ਨੇ ਰੋਟੀ ਭਾਤੀ, ਹਾਏ ਹਾਏ ਹਾਏ।
ਇਹਨੂੰ ਉਹ ਬਣਾ ਕੇ ਚਿੜੀ ਜੀ ਬਣਾ ਦੇਣੀ ਤੀ ਇੱਕ ਮੱਕੀ ਦੇ ਆਟੇ ਦੀ। ਥੱਲੇ ਨਾ ਪੁੱਤ, ਥੱਲੇ ਗਿਰਿਆ ਹੋਇਆ ਤਾਂ ਨਾ ਉਸ ਨੇ ਜੀ ਇੰਨਾ ਬੁਰਾ ਹਾਲ ਕਰਿਆ ਵਾ, ਸਵੇਰ ਦਾ ਦੋ ਵਾਰ ਵਾਈਪਰ ਵੱਜ ਲਿਆ ਜੀ ਫਰਸ਼ ਪਰ। ਤੇ ਹਵਾ ਨੇ ਜੀ ਅੱਜ ਚੱਲ ਰਿਹਾ ਜੀ ਦੱਖਣ, ਇਹ ਦੱਖਣ ਨੇ ਫੇਰ ਮੌਸਮ ਖਰਾਬ ਕਰਨਾ।
ਇਹ ਦੱਖਣ ਨੇ ਹੁਣ ਹੱਡ ਪੈਰ ਵੀ ਦੁਖਣ ਲਾਉਣੇ।
ਹਾਂ, ਬਾਕੀ ਗੱਲ
ਬਾਂਹ ਤਾਂ ਮੇਰੀ ਪਰਸੋਂ ਦੁਖਦੀ ਤੇ ਅੱਜ ਮੈਨੂੰ ਲੱਗਦਾ ਫੇਰ ਦੁਖਣ ਲਾਉਣੀ ਹੈ। ਇਹ ਤਾਂ ਹੋਣਾ ਨਹੀਂ ਚਾਹੀਦਾ, ਚੱਲਣਾ ਨਹੀਂ ਚਾਹੀਦਾ ਦੱਖਣ।
ਚੱਲ। ਇਹ ਸਮੇਂ ਦੇ ਮੁਤਾਬਕ ਸਭ ਕੁਝ ਸਹੀ ਹੁੰਦਾ, ਆਪਾਂ ਨੂੰ ਚੰਗਾ ਨਹੀਂ ਲੱਗ।
ਵੈਸੇ ਕੈੜਾ ਹੋਰ ਹੋਈ ਜਾਂਦੀ ਹੈ ਧੁੰਦ।
ਧੁੰਦ ਮੋੜ ਕੇ ਲਿਆਉਂਦੀ ਹਵਾ ਨੇ ਕਿਧਰੇ ਤੇ।
ਦੇਖ ਲਓ।
ਹਾਂ।
ਤੁਸੀਂ ਸਗੋਂ ਰਾਤ ਬਈ ਇਹ ਕਹਿੰਦੇ ਮੈਨੂੰ, ਕਹਿੰਦੇ ਜਾਂ ਸਬਜ਼ੀ ਬਣਾ ਦਿੱਤੇ, ਕਹਿੰਦੇ ਆਪਣੇ ਨਾ ਹੁਣ ਧੁੰਦ ਨਹੀਂ ਹੋਣੀ ਸਵੇਰੇ, ਨਾ ਨਹੀਂ ਠੰਡ ਹੋਣੀ ਹੈ, ਦੁੱਗਣੀ ਹੋ ਗਈ। ਤੁਸੀਂ ਕਿਹਾ ਨਾ ਕਰੋ ਕੁਛ।
ਅੱਛਾ ਚੱਲ, ਮੇਰੇ ਕਹਿਣ ਨਾਲ ਥੋੜ੍ਹਾ ਹੁੰਦਾ ਕੁਛ ਵੀ, ਇਹ ਤਾਂ ਪਰਮਾਤਮਾ ਦੇ ਹੱਥ 'ਚ ਆ ਸਾਰਾ ਕੁਛ।
ਹਾਏ ਹੱਥ ਸਾਫ਼।
ਤੋਤੀਆਂ ਪਕਾ ਲਓ ਭਾਈ ਤੋਤੀਆਂ।
ਇਹ ਸੁਖਵੀਰ ਅੱਗੇ ਨਹੀਂ ਤੋਤੀਆਂ ਦੀ ਹੋਈ ਆ।
ਆਹ ਦੇਖ ਲੈ, ਲੈ ਲੈ ਦੇਖ ਲੈ, ਉਹ ਨਾ ਹਵਾ ਲੱਗਦੀ ਆ, ਅੱਗ ਨਹੀਂ
ਹੁਣ ਮੰਜਾ ਹੀ ਖੜਾ ਕਰਨਾ ਪਊਗਾ ਵੀ ਇੱਧਰਲੀ ਸਾਈਡ, ਪਰ ਨਹੀਂ ਸੰਦੀਪ ਰੋਕੀ ਤਾਂ ਬੈਠੀ ਆ ਹਵਾ।
ਅੱਗ ਨਹੀਂ ਬਲਦੀ ਸੰਦੀਪ। ਮੈਂ ਵੀ ਕਿਆ ਕਰਾਂ,
ਫੂਕ ਨਾ ਮਾਰ ਲਓ ਵਿੱਚ, ਫੂਕ ਫੂਕ ਨਾ।
ਉਹ ਤਾਂ ਬਲਦੀ ਆ ਭਲਾ, ਉਹ ਬਲ ਬਲ ਕੇ ਨਾ ਧੂੰਆਂ ਬਣੀ ਜਾਂਦਾ ਉਹਦਾ।
ਹਾਂ ਹਾਏ, ਕਿੰਨੀਆਂ ਪੋਪੀਆਂ ਨੀ ਫਿੱਦਾ ਛੱਜੜੀ ਤੈਂ ਤਾਂ ਪੁੱਤ ਸਤਿ ਸ਼੍ਰੀ ਅਕਾਲ ਬਾਈ ਨਹੀਂ ਹੈਗੀ। ਹਾਂ ਤੂੰ ਤਾਂ ਪਾ ਦੇ ਨਾ ਜੀ, ਇਹ ਤਾਂ ਪੋਫੀਆਂ ਹੀ ਖਾਊਗਾ ਅੱਜ।
ਬਾਅਦ ਬਾਅਦ ਸੱਚੀ ਕਾ ਬਾਤ।
ਆਏ ਹਾਏ ਹਾਏ ਹਾਏ, ਹੁਣ ਵੱਡੀ ਆ ਸਵੇਰ ਦੀ ਨੇ ਦੰਦੀਆਂ ਨੇ।
ਆਹ ਦੇਖਾ ਲੱਗ ਗਿਆ ਵਾਲਾ।
ਮੈਂ ਬਰੀਕ ਜਿਹਾ ਬਾਲਣ ਲਿਆ ਕੇ ਤਾਂ ਮੈਂ ਤੁਹਾਨੂੰ ਹੋਰ ਕਿ ਸਰ ਜੂ।
ਲਿਆ ਦੋ, ਲਿਆ ਦੋ।
ਉਹ ਪਿਆ ਤਾਂ ਹੈਗਾ ਪਰਲੀ ਸਾਈਡ, ਡੰਡੇ 'ਚ ਤੋੜ ਕੇ ਉਹਨਾਂ ਨੂੰ ਮਰੋੜ ਕੇ ਵਿੱਚ ਫਸਾ ਦਿਓ। ਔਖਾ ਹੀ ਹੈ ਕੰਮ ਤੁਹਾਡਾ, ਹਵਾ ਚੱਲਦੀ ਹੈ ਨਾ ਉਹਦੇ ਕਰਕੇ।
ਆ ਲਿਆ।
ਮੈਂ ਲਿਆਵਾਂ ਬਾਲਣ ਜਾ ਕੇ ਨਾ। ਵਾਹਿਗੁਰੂ ਸਤਨਾਮ ਜੀ। ਪ੍ਰਸਾਦੇ ਸਾਡੇ ਜੀ ਮੰਜੀ ਲਾਏ ਤੀ ਲੋਟ ਆਇਆ ਕੰਮ।
ਹਵਾ ਚੱਲਦੀ ਤੇ ਅੱਛਾ ਹੁਣ ਥੋੜੀ ਜਿਹੀ ਹਵਾ ਵੀ ਦਬ ਗਈ, ਘਟ ਗਈ, ਮਤਲਬ ਚੱਲਦੀ ਹੈਗੀ ਆ, ਘਟ ਗਈ।
ਹੂੰ ਹੂੰ
ਤੇ ਬਣਾਉਂਦੇ ਬਣਾਉਂਦੇ ਵੀ ਮੈਂ ਕਿਹਾ ਮੇਰਾ ਤਾਂ ਦਿਲ ਕਰਦਾ ਵੀ ਖਾ ਲਈਏ, ਤੇ ਸੰਦੀਪ ਕਹਿੰਦੀ ਵੀ ਤੁਸੀਂ ਖਾ ਲਓ ਫਿਰ ਮੈਂ ਇੰਨੇ ਨੂੰ ਬਣਾਉਣੀ ਆ।
ਹੂੰ
ਵੀ ਆਕੜਾਂ ਦੀ ਦਰਾਣੀ ਤਾਂ ਕਰਮਾਂ ਵਾਲਿਆਂ ਨੂੰ ਮਿਲਦੀ ਆ।
ਬਾਕੀ ਗੱਲ ਸਹੀ ਹੈ, ਇਹੋ ਜਿਹੀ ਘਰ ਵਾਲੀ ਵੀ ਕਰਮ ਵਾਲਿਆਂ ਨੂੰ ਮਿਲਦੀ ਆ।
ਹੂੰ। ਹਾਂ, ਜਿਹੜੀ ਕਾਕ ਮਾਰੇ ਤੇ ਮਾੜਾ ਜਿਹਾ ਕਿਹਾ, ਮੈਂ ਕਹਿੰਦੀ ਤੂੰ ਆਪਣੀ ਪੀੜ੍ਹੀ ਚੱਕ ਉੱਥੇ ਬਹਿ ਕੇ ਖਾ ਲਾ।
ਸ਼ੁਕਰ ਕੋਈ ਤਾਰੀਫ ਕਰੀ।
ਥੋੜ੍ਹੀ ਜਿਹੀ ਮੈਂ ਘਰ ਵਾਲੀ ਕਹਿ ਗਿਆ, ਕਹਿਣਾ ਤਾਂ ਇਹੋ ਜਿਹਾ ਘਰ ਵਾਲਾ ਵੀ ਕਰਮ ਵਾਲੇ ਨੂੰ ਮਿਲਦਾ।
ਚੱਲ ਕੋਈ ਨਹੀਂ, ਚੱਲਦਾ।
ਤਾਂ ਹੀ ਮੈਂ ਸ਼ਾਰਟ ਚ ਚਲੇ ਗਈ ਸੀ।
ਸ਼ਾਰਟ 'ਚ ਚੱਲ ਗਈ ਤੀ।
ਸ਼ੌਕ ਚ ਹਾਏ।
ਵੈਸੇ ਮੈਂ ਇੱਕ ਗੱਲ ਹੈਗੀ ਆ, ਜਿਹੜੀ ਚੀਜ਼ ਮੈਨੂੰ ਕਹਿ ਦੇਵਾਂ ਮਿੰਟਾਂ 'ਚ ਬਣਾ ਦਿੰਦੀ ਆ।
ਹਾਂ
ਜੇ ਤੇਰਾ ਕਹਿਣਾ ਮੋੜ ਦੂਗੀ, ਮੈਨੂੰ ਤਾਂ ਜਦੇ ਬਣਾ ਦਿੰਦੀ।
ਇਹ ਬਲੈਕਮੇਲ ਕਰਦੀ ਐ। ਸਵੇਰੇ ਚਾਹ ਲੈਣੀ ਕਰ ਦੇ।
ਨਾ ਠੀਕ ਆ ਫਿਰ, ਇੱਕ ਨਹੀਂ ਚਾਹੀਦਾ, ਹੱਥ ਨੂੰ ਹੱਥ ਆ।
ਬਲੈਕ
ਜਦ ਤੈਨੂੰ ਰਜਾਈ 'ਚ ਬੈਠੇ ਨੂੰ ਚਾਹ ਮਿਲ ਗਈ ਤਾਂ ਹੁਣ ਹਾਂ
ਹੁਣ ਮੈਂ ਬਣਾ ਕੇ ਆਪੇ ਪੀ ਲੈ। ਆ ਥੋੜੇ ਕੁ ਦਿਨ ਆ ਬਸ, ਬਾਅਦ ਚ ਤਾਂ ਫੇਰ ਇਹਦੇ ਉੱਪਰ ਹੀ ਡਿਪੈਂਡ।
ਚੱਲ ਕੋਈ ਨਹੀਂ,
ਵੈਸੇ ਆਹ ਜਿਹੜਾ ਸਵਾਦ ਹੈ ਨਾ ਇੱਦਾਂ ਗਰਮ ਗਰਮ ਰੋਟੀ ਖਾਣ ਦਾ,
ਜੋ ਜੋ ਜਿਹਦੇ ਕਰਮਾਂ 'ਚ ਹੋਈ ਹੋ ਹੂੰ।
ਇਹ ਵੀ ਬਾਈ ਸਾਰਿਆਂ ਦੀ ਕਿਸਮਤ 'ਚ ਹੋਵੇ, ਸਾਰਿਆਂ ਦੀ 'ਚ।
ਐਵੇਂ ਫੁੱਲ ਦੀ ਰੋਟੀ ਨਾਲ।
ਹਾਂ ਬਸ।
ਦੂਜੀ ਸਾਈਡ ਤੇ ਸੇਕ ਲਾਉਣਾ ਤਾਂ ਇੱਧਰ ਤੇ ਤਾਂ ਪਹਿਲੀ ਪ੍ਰਸ਼ਾਦਾ ਤੇਰਾ ਹੋਇਆ ਵਾ ਕਾਲਾ ਪੀਲਾ ਜਾ, ਦੂਜੀ ਸਾਈਡ ਤੇ ਲਵਾ।
ਆ ਜੀ ਥੱਲੇ ਤੇ ਸੇਕ ਇਧਰੋਂ ਹੀ ਲੱਗਣਾ ਦੇ, ਇਧਰੋਂ ਲੱਗਣਾ। ਕੋਲੇ ਮੈਂ ਇੱਧਰ ਕੱਢੇ ਹੋਏ ਆ ਨਾ।
ਤਾਂ ਉੱਧਰ ਤੇ ਤੂੰ
ਮੈਨੂੰ ਰੋਟੀ ਦਾਲ ਨਹੀਂ ਆਉਂਦੀ।
ਤੇ ਅੱਜ ਸਾਡੇ ਵਿੱਕੀ ਠੀਕ ਆ ਜੀ, ਆਪਾਂ ਫੇਰ ਕਹਿੰਦੇ ਆ ਬਈ ਪਰਮਾਤਮਾ ਦੀ ਕਿਰਪਾ ਦੇ ਨਾਲ।
ਆ ਦੇਖੋ ਲੜਦੀ
ਤੇ ਅੱਜ ਅਸੀਂ ਵਿੱਕੀ ਦੇ ਚਾਲੇ ਫੇਰ ਪਾਉਣੇ ਕਿਤੇ ਨੂੰ 1:30 ਵਜੇ।
ਆ ਚੱਲ।
ਮੈਂ ਕਿੱਥੇ ਠੀਕ ਆ ਜੇ, ਗਰਮ ਹੋ ਜੂ,
ਇੱਥੇ ਰੱਖ ਦੇ, ਮੈਂ ਲੈ ਲੈਣੀ, ਉਰੇ ਰੱਖ ਦੇ।
ਚੱਲ ਗਰਮ ਕਰਕੇ ਦੇ ਦੂੰ।
ਗਰਮ ਹੈ ਅਜੇ ਤਾਂ। ਉਹ ਪ੍ਰਸ਼ਾਦਾ ਉਹਨਾਂ ਦੇ ਉਹ ਵੀ ਨਹੀਂ ਛਕ ਹੋਇਆ ਜਿਹੜਾ ਹੱਥ 'ਚ ਹੈ।
ਨਹੀਂ ਵੀ ਅੱਜ ਆਪਾਂ ਨੇ ਫੇਰ ਵਿੱਕੀ ਲੈ ਕੇ ਜਾਣਾ ਕਿਤੇ, ਉਹ ਤੁਹਾਨੂੰ ਦੱਸਣਾ ਨਹੀਂ ਜੀ ਅਸੀਂ ਕਿੱਥੇ ਲੈ ਕੇ ਜਾਣਾ।
ਚੱਲ
ਵਿੱਕੀ ਬੋਲੀ ਨਾ, ਤੇਰਾ ਬੂਥਾ ਤੋੜ ਦੂੰ।
ਵੈਸੇ ਜਿਹੜਾ ਨਾ ਹਾਂ ਮੈਂ ਕਾਹਨੂੰ ਬੋਲਣਾ ਉੱਥੇ, ਮੈਂ ਜਾਣੀ ਨਹੀਂ ਹੈਗਾ ਵੀ ਮੇਰੇ ਚਾਹੇ ਲੱਤਾਂ ਤੋੜ ਦਿਓ।
ਕਾਹਤੇ ਨਹੀਂ ਜਾਣਾ ਬਾਈ?
ਦੇ ਕਿੰਨਾ ਡਰ,
ਕਾਹਤੇ ਨਹੀਂ ਜਾਣਾ? ਕੁੜੀ ਦਾ ਬੈਗ ਲੈਣ ਜਾਣਾ, ਟਿਫਨ ਲੈਣ, ਕਾਹਤੇ ਨਹੀਂ ਜਾਣਾ?
ਉਹ ਨਾ ਨਾ ਮੈਂ ਉਹ ਕੋਈ ਨਹੀਂ ਦੱਸਾਂਗੇ ਟਾਈਮ। ਮੈਂ ਜਿਹੜੀ ਗੱਲ ਕਰਦਾ ਵੀ ਆਹ ਜਿਹੜਾ ਤੁਸੀਂ ਪ੍ਰਸ਼ਾਦਾ ਛਕ ਰਹੇ ਨਾ, ਜਿਹੜਾ ਇਹਦਾ ਆਨੰਦ ਹੈ, ਇਹਦਾ ਆਨੰਦ ਆ।
ਹੂੰ ਹੂੰ
ਮੇਰੇ ਦਿਮਾਗ 'ਚ ਉਹਨਾਂ ਨੇ ਟਰਾ ਕੇ ਗੱਲੇ ਬਣਾਤੀ।
ਹੂੰ ਪਤਾ ਕਰੀਓ
ਮੈਂ ਜਿਹੜੀ ਗੱਲ ਕਰਨੀ ਤੇ ਮੇਰੇ ਦਿਮਾਗ 'ਚੋਂ ਸਲਿੱਪੇ ਕਰ ਗਈ।
ਉਹ
ਉਧਰ ਜਾ ਉਹਨੇ ਬਾਗੜ ਬਿੱਲੀ ਜੀ ਨੇ ਐਂ ਕਰਿਆ
ਇਹ ਤੂੰ ਤੋੜ ਦੇਣਾ।
ਨਹੀਂ ਬਾਈ ਦੇਖੋ, ਪਹਿਲਾਂ ਤਾਂ ਇਹ ਬਿਮਾਰ ਹੈ, ਮੈਂ ਮੰਨਦੀ ਆ ਵੀ ਚੱਲ ਬਿਮਾਰ ਆ ਕੋਈ ਚੱਕਰ ਨਹੀਂ, ਵੀ ਮੈਂ ਵੀ ਸਮਝਦੀ ਆ ਪ੍ਰੋਬਲਮ, ਠੀਕ ਹੈ।
ਹਾਂ
ਮੈਂ ਕਹਿੰਦੀ ਸੀ ਚੱਲ ਵੀ ਇਹ ਆਟਾ ਜਿਹੜਾ ਇਹਨਾਂ ਦਾ ਦਿਮਾਗ 'ਚ ਕੀੜਾ ਜਿਹਾ ਬੜਿਆ ਹੋਇਆ ਵੀ ਮੈਨੂੰ ਆਇਆ ਹੋ ਜੂ ਵੀ ਉਹ ਚੋਂ ਬਾਹਰ, ਚੱਲ ਮੈਂ ਮਿੰਨਤਾਂ ਕਰੀਗੀ। ਹੁਣ ਤਾਂ ਤੁਸੀਂ ਐਨ ਪ੍ਰੋਪਰ ਠੀਕ ਹੋ। ਕੁੜੀ ਦਾ ਜਿਹੜੀ ਫੋਟੋ ਕਰਾਉਣੀ ਆ ਤੇ ਉਹਦਾ ਸਮਾਨ ਲੈ ਕੇ ਆਉਣਾ ਹੈ, ਉਹ ਅੱਜ ਜਾਣਾ ਹੈ, ਬਸ ਆ ਬੈਠੀ ਹੈ ਕੀ ਦੇਖਾ ਦੀਦੀ
ਹਾਂ ਪ੍ਰੋਪਰ। ਆ ਡੰਡਾ, ਆਹ ਡੰਡਾ ਦੇਖਿਓ, ਆ ਦੇਖਿਆ ਡੰਡਾ, ਆਹ ਡੰਡਾ ਇਹ ਚੁੱਲ੍ਹੇ 'ਚ ਕਾਹਤੇ ਨਹੀਂ ਲਾਇਆ? ਇਹ ਕਾਹਤੇ ਨਹੀਂ ਲਾਇਆ ਚੁੱਲ੍ਹੇ 'ਚ?
ਹਾਂ ਦੇਖਿਆ, ਇਹ ਤੇਰੇ ਫਿਰਨਾ, ਇਹ
ਇਹ ਚੁੱਲ੍ਹੇ 'ਚ ਕਾਹਤੇ ਨਹੀਂ ਲਾਇਆ ਹੈਗਾ ਡੰਡਾ ਇਹ?
ਭਾਈ ਆਉਂਦਾ ਮੇਰਾ, ਦੱਸੂਗੀ ਮੈਂ।
ਹਾਂ ਕੋਈ ਨਹੀਂ ਦੱਸ ਦੀ, ਮੈਂ ਵੀਡੀਓ ਦਿਖਾ ਦੇਣੀ ਉਹਨੂੰ ਕੱਢ ਕੇ ਵੀ ਮੈਂ ਕਿਹਾ ਵੀ ਆਹ ਡੰਡਾ ਦੇਖ ਲਓ ਭਾਈ, ਚੁੱਲ੍ਹੇ 'ਚ ਨਹੀਂ ਲਾਇਆ ਇਹਨਾਂ ਨੇ। ਮੈਂ ਤਾਂ ਹੋਰ ਕੋਈ ਗੱਲੇ ਨਹੀਂ ਕਰੀ,
ਇਹ ਐ ਕਹਿੰਦਾ ਵੀ ਕੁੰਕੜੀ ਵਾਲਾ ਡੰਡਾ ਮੇਰੇ ਫੇਰ ਦੋ,
ਆਹ ਹੀ ਨਹੀਂ ਮੈਂ ਕਿਹਾ ਹੈਗਾ। ਨਾ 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 ਨਾ, ਇਹ ਤਾਂ ਤੁਸੀਂ ਆਪਣੇ ਕੋਲ ਤੋਂ ਜੋ ਮਰਜ਼ੀ ਜੋੜੀ ਜਾਓ।
ਆਹ ਕਹਿੰਦਾ। ਚੱਲ ਕੋਈ ਨਾ, ਹੱਸ ਕੇ ਟਾਈਮ ਕੱਢੋ ਵਿੱਕੀ।
ਹੂੰ ਹੱਸਦਿਆਂ ਦੇ ਘਰ ਵੱਸਦੇ।
ਹੂੰ ਬਾਕੀ ਜਿੱਕਣਾ ਜਿੱਕਣਾ ਅਸੀਂ ਕਹੀ ਜਾਂਦੇ ਉਕਣਾ ਉਕਣਾ ਤੂੰ ਕਰੀ ਚੱਲ, ਲੜਾਈ ਉਹ ਮਟਾਉਣੀ ਆ ਘਰ 'ਚ।
ਹੂੰ ਹਾਂ,
ਬਸ ਸਾਰੇ ਮੇਰੇ ਤੇ ਹੀ ਕੋਕੇ ਜੜਦੇ।
ਇਹ ਮੈਂ ਤਾਂ ਸਗੋਂ ਉਹਨੂੰ ਕਿਹਾ, ਉਹ ਸਮਝ ਗਿਆ ਵੀ ਉਹ ਕਾਹਤੇ ਕਹਿੰਦੀ ਆ।
ਉਹ ਕਹਿਣ
ਤੂੰ ਮੈਨੂੰ ਉਈਆਂ ਲੱਗ ਗਈ, ਮੈਂ ਤਾਂ ਤੇਰਾ ਪੱਖ ਪੂਰੇ ਦਾ ਨਾ ਬਾਈ, ਅੱਜ ਕੱਲ ਬਈ ਟਾਈਮ ਨਹੀਂ ਹੈਗਾ
ਹੱਸ ਕੇ।
ਕਿਸੇ ਦੀ ਭਲਾਈ ਦਾ ਟਾਈਮ ਨਹੀਂ।
ਭਲਾਈ ਕਰਨ ਦਾ।
ਹਾਂ ਹਜੇ ਉਹੀ ਨਹੀਂ ਰੋਟੀ ਖਾ ਹੋਈ। ਮੈਂ ਉਹ ਕਹਿੰਦਾ ਤਾ ਵੀ ਜਿਹੜੀ ਸਵੇਰੇ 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 ਇੱਕ ਪ੍ਰਸ਼ਾਦਾ ਛਕ ਲਿਆ, ਹਾਂ ਆ ਟੁੱਟ ਮਾਜਾ, ਉਹ ਤੋਂ ਬਾਅਦ ਇੱਕ ਪ੍ਰਸ਼ਾਦਾ ਤੁਸੀਂ ਫੇਰ ਛਕ ਲਿਆ, ਹੈਂ ਉਹ ਤੋਂ ਬਾਅਦ ਇੱਕ ਹੁਣ ਫੇਰ ਛਕ ਲਿਆ, ਇੱਕ ਫੇਰ ਥਾਲੀ 'ਚ ਰਖਾ ਲਿਆ।
ਦੇ ਦੇ ਚੱਲ, ਕਾਹਨੂੰ ਮੋੜੀ ਜਾਣੀ ਬਾਹਰ। ਬਸ ਹੁਣ ਮੈਂ ਇੱਥੇ ਬਾਅਦ ਨਹੀਂ ਲੈਣੀ। ਅੱਜ ਯਕੀਨ ਕਰੂੰਗਾ, ਮੈਨੂੰ ਕੁਛ ਸਮਝ ਹੀ ਨਹੀਂ ਲੱਗ ਰਿਹਾ ਮੈਂ ਕਿਆ।
ਹਾਂ
ਅੱਜ ਮੈਂ ਦੱਸਦੀ ਹਾਂ ਜੀ ਕਾਹ ਤੇ ਨਹੀਂ ਸਮਝ ਆ ਰਿਹਾ।
ਹਾਂਜੀ।
ਹਾਂਜੀ, ਅੱਧੇ ਘੰਟੇ ਤੱਕ ਸਾਡੇ ਆਉਣਾ ਪੁਰਸ਼ੋਤਮ ਬਾਈ ਨੇ।
ਹਾਂਜੀ।
ਹਾਂਜੀ, ਤੇ ਉਹ ਬੱਚਾ ਜੀ ਅੱਜ ਬੰਦਾ ਗਈ, ਅੱਜ ਬੰਦਾ ਗਈ। ਵੇ ਮੇਰੇ ਸਿਰ ਦੇ ਸਾਈਂ ਨੇ ਆਉਣਾ, ਫਿਰ ਖੱਟੀ ਲੱਸੀ ਲੜਾਉਣੀ ਐ।
ਪਤਾ ਨਹੀਂ ਵਿੱਕੀ ਕਿਆ ਹੋਇਆ ਮੈਨੂੰ ਵਾਕਈ ਨਹੀਂ ਅੰਦਰ ਜਾਨੀ ਆ ਤੂੰ ਕੁਛ ਮੈਂ ਲੈਣ ਕੇ ਆਈ ਤੀ।
ਦੇਖ
ਨਾ, ਇਹ ਤਾਂ ਮੈਂ ਵੀ ਭੁੱਲ ਗਿਆ।
ਆਪ ਤਾਂ ਸੁੱਖੋ ਖਾਂਦੀ ਚਾਰ ਮੱਕੀ ਦੀਆਂ ਰੋਟੀਆਂ, ਨੇਤਰ ਨੂੰ ਦੰਦੀ ਕਣਕ ਦੀ ਰੋਟੀ, ਹਾਏ ਕਾਲਜੇ ਲੜ ਗਈ ਲੱਸੀ, ਹਾਏ ਕਾਲਜੇ ਲੜ
ਹਾਂ,
ਹਾਂ, ਕਣਕ ਦੀ ਰੋਟੀ ਪਰ ਤੇ ਆ ਗਈ।
ਗਈ ਲੱਸੀ।
ਲੱਸੀ ਤਾਂ ਚੱਲਦੀ ਓ ਆ।
ਲੱਸੀ ਤਾਂ ਚੱਲਣੀ ਓ ਚੱਲਣੀ ਐ।
ਕਣਕ ਦੀ ਰੋਟੀ ਨਾਲ ਵੀ ਲੱਸੀ ਚੱਲਦੀ ਆ, ਮੱਕੀ ਦੀ ਰੋਟੀ ਨਾਲ ਵੀ ਚੱਲਦੀ ਆ।
ਤੇ ਉਹਨੂੰ ਵਿਚਾਰੇ ਨੂੰ ਦੰਦੀਆਂ ਕਣਕ ਦੀਆਂ,
ਹਾਂ, ਇਹ ਤਾਂ ਗੱਲ ਹੈ।
ਹੂੰ,
ਆਪ ਖਾਣੀ ਮੈਂ ਮੱਕੀ ਦੀ ਖਾਣੀ।
ਇਹ ਤਾਂ ਹਾਂ।
ਅੱਛਾ, ਫਿਰ ਉਹਨੇ ਪਤਾ ਕਿਆ ਕਹਿਣਾ? ਨਹੀਂ ਮੈਂ ਕਣਕ ਜੋਗਾ ਏ।
ਕੋਈ ਨਹੀਂ ਹੈਗਾ।
ਆ ਮੈਂ ਕਿਹਾ ਕਿੱਥੇ ਪਿੱਛੇ ਭਾਈਓ ਆ ਗਿਆ।
ਉਹਨੇ ਪਤਾ ਕਿਆ ਕਹਿਣਾ? ਨਹੀਂ ਮੈਂ ਕਣਕ ਜੋਗਾ ਏ, ਨਹੀਂ ਮੈਂ ਕਣਕ ਜੋਗਾ ਏ।
ਕ ਜੋਗਾ ਹੈ ਨਹੀਂ, ਮੈਂ ਕਣਕ ਜੋਗਾ ਹੈ ਨਹੀਂ, ਤੂੰ ਮੱਕੀ ਜੋਗੀ ਹੈ।
ਉਹ ਚੱਲ ਪਚੀ ਜਾਵੇ ਦੋ ਟਾਈਮ, ਵਾਹਿਗੁਰੂ ਇੰਨੀ ਕਿਰਪਾ ਰੱਖੇ।
ਬਸ।
ਨਹੀਂ, ਵਿੱਕੀ ਕਹਿੰਦਾ ਤੈਂ ਇੰਨਾ ਆਟਾ ਕਰਦੇ ਉਹ ਕਰਿਆ।
ਹੂੰ
ਮੈਂ ਕਿਹਾ ਵੀ ਮੇਰੇ ਜੇਠ ਨੇ ਆਉਣਾ, ਬੜੇ ਬਾਪ ਨੇ ਆਉਣਾ, ਵੀ ਤੁਸੀਂ ਉਹ ਮੱਕੀ ਦੀ ਰੋਟੀ ਖਾਣੀ ਸਿੱਖੇ ਹੋਏ ਆ, ਉਹਨੇ ਵੀ ਖਾਣੀ ਆ ਵਿਚਾਰੇ ਨੇ।
ਹੂੰ। ਹਾਂ,
ਪ੍ਰਿੰਸ ਨੇ ਵੀ ਆਉਣਾ ਨਾਲ।
ਪ੍ਰਿੰਸ ਨੇ ਆਉਣਾ, ਮਾਮੇ ਦੇ ਮੁੰਡੇ ਨੇ।
ਹੂੰ।
ਜਿਹਦੇ ਜਿਹਦੇ ਕਰਮਾਂ ਚ ਆ ਨਾ ਉਹਨੇ ਖਾ ਲੈਣੀ।
ਜੀ ਸੰਗਤ ਦੇ ਕਰਮਾਂ 'ਚ ਰੋਟੀ ਉਹਨਾਂ ਨੇ ਖਾਣੀ।
ਹੂੰ
ਚਾਚਾ ਵੀ ਆਉਂਦਾ ਸਾਡਾ।
ਹੂੰ
ਚਾਚੇ ਨੇ ਤਾਂ ਮੈਨੂੰ ਲੱਗਦਾ ਚਮਕੌਰ ਸਾਹਿਬ ਹੀ ਉੱਤਰ ਜਾਣਾ ਉਹਨਾਂ ਨੇ ਇੱਧਰ ਇੱਧਰ।
ਹੂੰ।
ਕਿਉਂ?
ਬੇਲੇ ਵਾਲੇ ਨੇ ਬੇਲੇ ਉੱਤੇ ਜਾਣਾ, ਚਮਕੌਰ ਵਾਲੇ ਨੇ ਚਮਕੌਰ, ਭੈਣੀ ਵਾਲੇ ਨੇ ਭੈਣੀ,
ਮਾਲਾਂ ਵਾਲਿਆਂ ਨਹੀਂ ਪਹੁੰਚਣਾ ਉਰੇ।
ਮਾਲਾ ਵਾਲਿਆਂ ਨੇ ਆਉਣਾ ਉਰੇ ਤਿੰਨ ਜਣਿਆਂ ਨੇ।
ਤਿੰਨ ਜਣੇ। ਹਾਂ।
ਜਿਹਦੇ ਜਿਹਦੇ ਕਰਮਾਂ 'ਚ ਪ੍ਰਸ਼ਾਦਾ ਉਹਨੇ ਛਕੇ ਲੈਣਾ।
ਹੂੰ।
ਹਰ
ਅੱਛਾ, ਉਹ ਜਲ ਗਈ ਤੇਰੀ ਰੋਟੀ।
ਨਹੀਂ ਜਲਦੀ। ਹਾਏ ਕਾਲਜੇ ਲੜਕੀ ਲੱਸੀ,
ਬੱਲੇ ਬੱਲੇ ਬੱਲੇ, ਕਿਆ ਦਿਨ ਤੇ ਉਹ ਵੀ ਵਿਆਹ ਦੇ ਆ, ਰੌਣਕਾਂ ਲੱਗੀਆਂ ਦੀਆਂ ਲੱਗੀਆਂ
ਲੱਸੀ ਬਹੁਤ
ਸਹੀ ਗੱਲ
ਕਿਸੇ ਨਾ ਕਿਸੇ ਗੱਲ ਦੇ ਵਿੱਚ।
ਆ। ਤੁਸੀਂ ਗੱਲ ਚੱਕਦੇ ਨਹੀਂ ਬੋਲੀ, ਮੇਰੇ ਨਾਲ ਤਾਂ ਬੋਲੀ ਚੱਕਣ ਵਾਲਾ ਬੰਦਾ ਚਾਹੀਦਾ ਇੱਕ।
ਹਾਂ, ਜਿੱਕਣਾ ਜ਼ਿਆਦਾ ਕਹਦੀ ਤੀ, ਕਹਿੰਦੀ ਮੈਨੂੰ ਨਹੀਂ ਆਉਂਦੀ, ਭੁੱਲ ਗਈ ਮੈਂ, ਚੱਕ ਲੋ ਬੋਲੀ ਆਪੇ ਕਹਿੰਦੀ ਹੁਣ।
ਹਾਂ ਨਾ। ਮਾਸੀ ਨੇ ਤੇ ਇੱਕੋ ਗੋਲੀ ਪਾਈ, ਥਾਂ ਥਾਂ ਫਿਰ ਗਈ।
ਹਾਂ, ਤਾਂ ਫੇਰਤੀ ਮੈਂ
ਆਲ ਵਰਲਡ 'ਚ। ਹਾਂ
ਮਾਸੀ ਨੇ ਇੱਕੋ ਗੋਲੀ ਤੇ ਮਾਸੀ ਨੇ ਦੱਸੀ ਵੀ।
ਹਾਂ
ਸਿਖਾਈ ਮੈਨੂੰ ਮਾਸੀ ਨੇ ਤੀ ਮੇਰੀ ਨੇ,
ਹੂੰ।
ਹਾਂ
ਕਹਿੰਦੀ ਚੱਕ ਦੇ ਫੱਟੇ ਵਰ ਸੰਦੀਪ ਏ।
ਹਾਂ, ਚੱਕ ਤੇ
ਹਾਲੇ ਤਾਂ ਵਿਚਾਰੀ ਤੇ ਬੋਲੀ ਉੱਕਣ ਪੈਂਦੀ ਨਹੀਂ, ਥੋੜਾ ਜਿਹਾ ਬ੍ਰੇਕਾਂ ਲੱਗ ਜਾਂਦੀਆਂ ਮਾਸੀ ਨੂੰ।
ਸਾਹ ਉਮਰ ਦੇ ਮੁਤਾਬਕ ਸਾਹ ਚੜਦਾ।
ਨਹੀਂ, ਉਹ ਜਿਹੜਾ ਉਹਨਾਂ ਨੂੰ ਉਹ ਕਹਿੰਦੇ ਤੇ ਵੀ ਤੇਰੇ ਵੀਰ ਜੀ ਇੱਕ ਵਾਰ ਵੀ ਪਾਸਾ ਜਿਹਾ ਮਰ ਗਿਆ ਤਾਂ ਅਧਰੰਗ ਜਿਹਾ ਹੋ ਗਿਆ ਤਾਂ ਵੀ ਉਹਦੇ ਕਰਕੇ ਥੋੜਾ ਜਿਹਾ ਉਹ ਬੋਲਦੇ ਆ ਉਹ।
ਹਾਂ ਹਾਂ
ਬਾਜ ਨੂੰ ਜੀਭ ਨੂੰ ਪੈ ਗਿਆ ਉਹਨਾਂ ਦੇ ਨਾਲ,
ਹਾਂ।
ਹਾਂ,
ਜੀਭ ਨੂੰ ਪੈ ਗਿਆ।
ਹੂੰ।
ਉਹ ਚੱਲ ਵਾਹਿਗੁਰੂ ਸਾਹਿਬ ਨੂੰ।
ਨਹੀਂ, ਪਰ ਫੇਰ ਵੀ ਮੇਰੇ ਕੰਨਾਂ 'ਚ ਤਾਂ ਦੱਸੀ ਗਏ ਬੋਲੀਆਂ।
ਵੈਸੇ ਤਾਂ ਸਹੀ ਬੋਲਦੇ ਤੇ। ਹੂੰ।
ਹੂੰ।
ਚੱਲ ਕੋਈ ਨੀ।
ਇੱਕ ਆ ਵੀ ਤਾਂ ਦੱਸੀ ਤੀ ਉਹਨਾਂ ਨੇ।
ਅੱਜ ਸਵੇਰੇ ਸਾਜਰੇ ਮਨਦੀਪ ਭੈਣ ਦਾ ਫੋਨ ਆਇਆ ਪਤਾ, ਲੁਧਿਆਣੇ ਵਾਲੀ ਦਾ।
ਹਾਂ, ਭੈਣ ਕਹਿੰਦੀ ਵੀ ਲੋਹੜੀ ਦਾ ਫੰਕਸ਼ਨ ਦੱਸੋ, ਕਹਿੰਦੀ ਫਿਰ ਮੈਂ ਆਉਣਾ।
ਅੱਛਾ ਅੱਛਾ। ਹਾਂ,
ਤੇ ਨਾਲੇ ਮੈਂ ਜਾਸਮੀਨ ਨੂੰ ਚਾਹ ਰੋਟੀ ਕਰਨੀ।
ਅੱਛਾ।
ਵੀ ਮੈਨੂੰ ਦੱਸ ਦੋ ਪਲਾਨ ਕਾਹਦਾ, ਵੀ ਮੈਂ ਉਹਨਾਂ ਤੋਂ ਪਹਿਲਾਂ ਜਾਸਮੀਨ ਨੂੰ ਚਾਹ ਰੋਟੀ ਕਰਕੇ ਜਾਸਮੀਨ ਉਹਨਾਂ ਨਾਲ ਆ ਜਾਊ।
ਚੱਲ ਦੇਖਦੇ ਹਾਂ ਹੁਣ ਬਾਈ ਦੇ ਆਏ ਤੇ ਪਤਾ ਲੱਗੂਗਾ ਉਹ ਤਾਂ ਵੀ ਕਾਹਦਾ ਲੋਹੜੀ ਦਾ ਪ੍ਰੋਗਰਾਮ ਆ।
ਇਹ ਵੀ ਇੱਕ ਪਿਆਰ ਹੁੰਦਾ ਵੀ।
ਹਾਂ।
ਕਈ ਐਕਣਾਂ ਦੇ ਰਿਸ਼ਤਿਆਂ ਨੂੰ ਤਰਸਦੇ ਆ ਹਨਾ। ਚਲੋ, ਪਰਮਾਤਮਾ ਨੇ ਵੀ ਸਾਨੂੰ ਇਨੇ ਜੋਗੇ ਕਰਤਾ।
ਕਿਸਮਤ। ਹਾਂ, ਅਸੀਂ ਹੈ ਨਹੀਂ ਤੇ।
ਨਾਲ ਹੈਲਪ, ਹਾਂ, ਕਈ ਵਾਰ ਦਿਮਾਗ ਆਪਾਂ ਸੋਚੀਏ ਨਾ ਬੈਠ ਕੇ ਬਈ ਕਿਤੇ ਹਨਾ।
ਉਹ ਯਾਰ ਹੁਣ ਉੱਥੇ ਮੈਂ ਹੁਣ ਅਸੀਂ ਆਪਾਂ ਮੁੱਲਾਂਪੁਰ ਗਏ। ਹਾਂ, ਉਹ ਮੁੱਲਾਂਪੁਰ ਉੱਥੇ ਮੇਰੀ ਭੈਣ ਨੇ ਮੈਨੂੰ ਪ੍ਰਸ਼ਾਦਾ ਖਿਲਾਇਆ ਸਾਗ ਨਾਲ, ਠੀਕ ਹੈ। ਤੇ ਉਹ ਤੋਂ ਬਾਅਦ ਉਹ ਦੂਸਰੇ ਘਰ ਗਏ। ਉੱਥੇ ਮੇਰੀਆਂ ਭੈਣਾਂ ਨੇ ਮੇਰੇ ਵਾਸਤੇ ਪਿੰਨੀਆਂ ਬਣਾਤੀਆਂ, ਪੰਜੀਰੀ ਬਣਾਤੀ। ਮੈਂ ਹੁਣ ਇਹ ਸੋਚਦਾ ਵੀ ਮੈਂ ਇਨੇ ਜੋਗਾ ਹੈਗਾ ਵੀ ਹੈ ਜਿੰਨਾ ਮੈਨੂੰ ਪਿਆਰ ਮਿਲਦਾ।
ਹੁੰਦਾ।
ਹੈਂ?
ਹੁੰਦਾ।
ਇਹ ਸੋਚ ਕੇ ਅਸੀਂ ਦਿਮਾਗ ਦੇ ਵਿੱਚ ਗੱਲਾਂ ਹੈਗੀਆਂ ਇਹ।
ਹੁਣ ਆਹੀ ਗੱਲ ਹੈ ਵੀ ਕਿ ਮੈਂ ਝੂਠ ਨਹੀਂ ਬੋਲਦੀ, ਰਿਜ਼ਕ ਮੇਰੇ ਹੱਥ 'ਚ। ਮੈਂ ਜਦ ਸਭਾ ਨੂੰ ਸਵੇਰੇ ਸਵੇਰੇ ਅਸੀਂ ਮੱਥਾ ਟੇਕਣ ਗਏ ਗੁਰਦੁਆਰਾ ਸਾਹਿਬ, ਤੇ ਉੱਥੇ ਸਭ ਬੀਬੀਆਂ ਭੈਣਾਂ ਬਹੁਤ ਜ਼ਿਆਦਾ ਮਿਲੀਆਂ ਬਈ, ਹੈਨਾ।
ਹਾਂ।
ਤਾਂ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਦੇਖ ਕੇ ਵੀ ਕਈ ਵਾਰ ਤਾਂ ਐਂ ਹੁੰਦਾ ਵੀ ਪਰਮਾਤਮਾ ਵਾਕਈ ਤੂੰ ਹੈ ਵੀ ਕਿਤੇ, ਹੈਨਾ। ਮੈਨੂੰ ਕਿਰਨ ਬੱਚੇ ਪਤਾ ਕਿਆ ਕਹੀ ਜਾਵੇ, ਮਾਸੀ ਜੀ ਤੁਸੀਂ ਕਿਹਨੂੰ ਕਿਹਨੂੰ ਮਿਲੀ ਜਾਂਦੇ ਆ? ਨਾਲੇ ਤਾਂ ਉਹਨੂੰ ਤਾਂ ਪਤਾ ਤਾਂ ਵੈਸੇ ਵੀ ਫੈਨ ਆ ਨਾ ਦੇ। ਮਾਂ ਪੁੱਤ ਹੁਣ ਕਿਆ ਕਰਾਂ, ਮਿਲਣਾ ਵੀ ਪੈਂਦਾ ਹੈ ਨਾ।
ਹਾਂ, ਸਭ ਨੂੰ ਮਿਲਣਾ।
ਜਦ ਅਗਲਾ ਆਪਣੀ ਇੰਨੀ ਇੱਜ਼ਤ ਕਰਦਾ, ਆਪਾਂ ਨੂੰ ਰੁਕਣਾ ਵੀ ਪੈਂਦਾ। ਉਹ ਤਾਂ ਠੀਕ ਆ ਮਾਸੀ ਜੀ, ਪਰ ਹੁਣ ਮੈਂ ਕਹਿ ਨਹੀਂ ਸਕਦੀ ਕਹਿੰਦੀ ਕੁਛ। ਹੁਣ ਮੈਂ ਕੈਮਰੇ ਦੇ ਸਾਹਮਣੇ ਵੀ ਨਹੀਂ ਕਹਿ ਸਕਦੀ ਵੀ ਉਹਨੇ ਮੈਨੂੰ ਕਿਹੋ ਜਿਹਾ ਵਰਡ ਬੋਲਿਆ।
ਉਹ ਚੱਲ ਉਹ ਜਿਹੜੇ ਜਵਾਕ ਬਾਹਰਲੇ ਆ, ਉਹ ਬਾਹਰਲੇ ਜਵਾਕ ਆ।
ਹਾਂ, ਕਹਿੰਦੀ ਪਰ ਮਾਸੀ ਜੀ ਬਹੁਤ ਵਧੀਆ ਲੱਗਦਾ ਵੀ ਆਪਾਂ ਨੂੰ ਹਰੇਕ ਕੋਈ ਬੁਲਾਉਂਦਾ।
ਗੱਲਾਂ ਗੱਲਾਂ 'ਚ ਸੰਦੀਪ ਨੇ ਅੱਗ ਬੁਝਾ ਲਈ ਆਪਣੀ।
ਖੱਟੀ ਲੱਸੀ ਬੁਝ ਗਈ ਨਾ।
ਸੰਦੀਪ ਨੇ ਨਾ ਲੱਸੀ ਦਾ ਨਾਮ ਲਿੱਤਾ, ਮੇਰੇ ਸੱਚੀ ਜੀ ਕਰਨ ਲੱਗ ਗਿਆ ਪੀਣ ਨੂੰ।
ਬਹੁਤ ਕੁਛ ਜੀ ਕਰਦਾ ਤੁਹਾਡਾ ਤਾਂ ਅੱਜ, ਬਹੁਤ ਕੁਛ ਕਰਨਾ ਹੈ।
ਖੱਟੀ ਲੱਸੀ ਬਣਾ ਕੇ ਦੋ
ਪਹਿਲਾਂ ਤੁਹਾਨੂੰ ਰਜਾਈ 'ਚ ਬੈਠਣ ਨੂੰ ਜੀ ਕਰਦਾ ਤਾਂ ਉੱਠਦੀ ਸਾਰ।
ਹਾਂ।
ਹਾਂ, ਦਿਓ ਨੂੰ ਲੱਕੜੀ।
ਹੁਣ ਇਹ ਲੱਕੜੀ ਨੇ ਕਿਹੜੀ ਅੱਗ ਬਾਲ ਦੇਣੀ ਤੇਰੀ, ਜੇ ਇੰਨੀਆਂ ਲੱਕੜੀਆਂ ਨਾਲ ਨਹੀਂ ਬਲੀ।
ਤੁਸੀਂ ਲੱਕੜੀ ਦੇ ਦਿਓ।
ਮੈਂ ਨਹੀਂ ਦੇਣੀ ਹੈਗੀ, ਜਾ।
ਇਹ ਸੰਦੀਪ
ਖੜਾ ਤਾ ਸਾਰਾ ਕੁਛ, ਖੜਾ ਤਾ ਸਾਰਾ ਕੁਛ।
ਫੜ ਲਾ ਮਰ ਜਾ।
ਗੱਡੀ ਐਲਪੀ ਪਲਟ ਗਈ।
ਨਾ ਜੀ, ਤੁਸੀਂ ਲੱਕੜੀ ਦੇ ਦਿੰਦੇ।
ਉਹ ਹਟ।
ਕਿਆ ਹੋ ਜਾਂਦਾ? ਕਿਆ ਹੋ ਜਾਂਦਾ ਜੇ ਲੱਕੜੀ ਦੇ ਦਿੰਦੇ?
ਆਏ ਸਰ।
ਬਸ।
ਇਹ ਸਰਬਤ ਪਾ।
ਮੇਰੀ ਪੀੜ੍ਹੀ ਪਲਟਾਤੀ।
ਇਹਦੀਆਂ ਸਾਲੀਆਂ ਲੱਤਾਂ ਵੱਢਣੀਆਂ ਪੈਣੀਆਂ ਪੀੜ੍ਹੀ ਦੀਆਂ ਮੈਨੂੰ।
ਟਾਇਰ ਲਵਾ ਦੇ।
ਹਾਂ, ਰੁੜ ਕੇ ਇੱਧਰ ਨੂੰ ਆ ਜਾਂਦੀ ਰੁੜ।
ਲਵਾ ਦੇ।
ਦਸ ਹਾਏ ਵਾਹਿਗੁਰੂ ਸਤਿਨਾਮ। ਪਾਣੀ ਪਿਆ ਇੱਧਰ, ਪਾਣੀ ਪੀ ਲਓ, ਸਾਹ ਮੁੜਿਆ ਆਊਗਾ।
ਮੈਨੂੰ ਇੱਕ ਦਿਨ ਹਾਸੀ ਆਵੇ ਵੀ ਕਿ ਪਤਾ ਕਿਆ, ਮੈਂ ਕਿਹਾ ਜੇ ਬੇਭੁਲੇਖੇ ਮੰਨ ਲਾ ਸਰ, ਇਹ ਸੰਦੀਪ ਬੈਠੀ ਹੋਵੇ ਵੀ ਕੋਈ ਦਾਲ ਸਬਜ਼ੀ ਚੀਰਦੀ ਕੁਛ ਵੀ, ਪੈਰ ਲੱਗੇ ਹੋਣ ਪੀੜ੍ਹੀ ਨੂੰ, ਮੈਂ ਕਰਨ ਵੀ ਨੇ ਮੰਨ ਮਾਸੀ ਚੱਲ।
ਨਹੀਂ, ਅੱਜ ਤਾਂ ਮੈਂ ਉਹਨੂੰ ਆਈ ਨੂੰ ਪਾਸਤਾ ਬਣਾ ਕੇ ਦੇ ਪੱਕੜ ਨੂੰ ਆਪਣੇ।
ਅੱਜ ਕੁਛ ਨਹੀਂ ਖਾ ਕੇ ਗਿਆ।
ਕਹਿੰਦਾ ਸ਼ਿਮਲਾ ਮਿਰਚ ਖਾਣ ਵੀ ਖਾਣੀ ਨਹੀਂ ਸ਼ਲਗਮ।
ਹਾਂ।
ਉਹ ਦਰਅਸਲ ਨਾ ਰਾਤ ਦਾ ਰੱਜਿਆ ਜਿਹਾ ਹੋਇਆ।
ਹਾਂ।
ਹਾਂ, ਹਾਂ, ਮੈਨੂੰ
ਉਹ ਆ ਜਾ, ਮੇਰਾ ਪੁੱਤ ਆ ਗਿਆ ਬਈ।
ਨੰਗੇ ਪੈਰ ਆਉਂਦਾ, ਗਿੱਲੇ ਚ ਨੰਗੇ ਪੈਰ।
ਚਲੋ।
ਸ਼ੇਰ, ਹਾਏ ਸ਼ੇਰ।
ਨਹੀਂ, ਮੈਨੂੰ ਇਹ ਨਹੀਂ ਸਮਝ ਲੱਗਦਾ ਤੇ ਬੂਟ ਕਾਤੇ ਖੋਲੇ ਤੇ ਜੀ?
ਪੁੱਛ ਲਾ।
ਕਾਤੇ?
ਪੁੱਛ ਕਰ, ਬੈੱਡਾਂ 'ਤੇ ਬੈਠੀ ਸੀ ਉੱਪਰ।
ਬੈੱਡਾਂ ਪਰ ਇੱਥੇ ਘੁੰਮਦੀ ਤੇ ਬੂਟ ਨਾ ਖੋਲਿਓ, ਇਹਦਾ ਪਤਾ ਥੋੜਾ ਉਹਨੇ ਕਦ ਉੱਤਰ ਕੇ ਕਿੱਧਰ ਨੂੰ ਉਤਰਨਾ।
ਪਹਿਲਾਂ ਖੋਲੋ ਨਾ ਕਹੇ ਕਰ। ਆਏਂ ਕਿਹਾ ਕਰ ਵੀ ਕਾਤੇ ਖੋਲ ਲਏ ਉਹਨੇ।
ਅੱਛਾ, ਆਪੇ ਖੋਲ ਤੇ।
ਹਾਂ।
ਅੱਛਾ, ਆਇਓ ਤੁਸੀਂ ਪਾਇਓ ਉਹਦੇ ਚ ਬੂਟ।
ਚਲੋ ਠੀਕ ਆ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। Okay, bye bye. ਹਾਏ ਮੇਰਾ ਪੁੱਤ, ਇੱਥੇ ਹੀ ਖੜ ਜਾ, ਇੱਥੇ ਹੀ ਖੜ ਜਾ ਸਾਲਿਆ ਕੁੱਤਿਆ, ਤੇਰੀਆਂ ਜਾਬਾਂ, ਤੇਰੇ ਬੂਟ। ਚੱਲ ਬੂਟੂ ਪਾ ਕੇ ਆ ਪਹਿਲਾਂ, ਤਾਂ ਆਉਣਾ ਬਾਹਰ। ਚਲੋ ਬੂਟੂ ਪਾ ਕੇ ਆਈ। ਚਲੋ, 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 ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ, ਛੇਤੀ ਕਰੋ। ਬੂਟੂ ਪਾਓ ਜੀ, ਪਾਓ ਜੀ ਬੂਟੂ, ਪਾਓ ਜੀ ਬੂਟੂ, ਪਾਓ ਜੀ ਬੂਟੀ ਪਾ ਲਓ। ਚੱਲ ਬੈਠ ਉੱਥੇ ਬੈਠ, ਮੈਂ ਪਾਵਾਂ। ਚੱਲ ਪਾ, ਚੱਲ ਇੱਥੇ ਬੈਠ। ਇਹ ਆ ਸ਼ਾਬਾਸ਼, ਆ ਸ਼ਾਬਾਸ਼ ਮੇਰਾ ਪੁੱਤ। ਸਤਿ ਸ੍ਰੀ ਅਕਾਲ ਬਾਬੂਗਾ ਜੀ, ਸਤਿ ਸ੍ਰੀ ਅਕਾਲ। ਛੋਟਾ ਜਿਹਾ ਲਾ ਪਾ, ਇਹਨੂੰ ਪਾ। ਇਹਨੂੰ ਉੱਥੇ ਖੜਾ ਦੇ। ਆਏਂ ਨਹੀਂ, ਆਏਂ ਖੜਨਾ ਇਹਨੇ। ਮੈਂ ਖੜਾ, ਮੈਨੂੰ ਆ ਦੇਖੀ ਹੁਣ ਖਾ ਜਾਣਾ ਇਹਨੇ। ਇਹ ਛੋਟਾ ਜਿਹਾ ਡੌਗੀ ਨਾ ਜਿਹੜਾ, ਇਹ ਐਂ ਖਾ ਜਾਂਦਾ ਹੁੰਦਾ ਆ। ਉਹ ਤੇਰੀ, ਉਹ ਸੌਂ ਗਿਆ। ਉਹ ਲਾ ਤਾਂ ਸੌਂਇਆ ਨਹੀਂ ਹੈਗਾ ਪੁੱਤ ਇਹ। ਚਲੋ ਵੀ, ਖਾ ਗਿਆ ਨਾ। ਏ ਚੱਲ ਆ ਬੂਟੂ ਪਾ ਹੁਣ ਇੱਧਰ। ਮੈਂ ਕੀ ਕਹਿੰਦਾ ਤੈਨੂੰ ਓਏ, ਉਹਨੇ ਰੋਣ ਲੱਗ ਜਾਣਾ ਫਿਰ ਹੁਣ ਜੇ ਇਹਨੂੰ ਤੂੰ ਪਰੀਆ ਦਿੱਤਾ ਨਾ, ਉਹਨੇ ਕਹਿਣਾ ਮੈਂ ਚੀਜ਼ੀ ਖਾ ਕੇ ਆਉਣੀ ਹੈ। ਚੱਲ ਆ ਬੂਟੂ, ਦੂਆ ਪਾ, ਦੂਆ ਪੈਰ, ਦੂਆ ਪੈਰ, ਦੂਆ ਪੈਰ, ਦੂਆ ਪੈਰ। ਰੀਤ, ਚੌੜ ਨਾ ਕਰ, ਤੇਰੀ ਕਟਾਈ ਕਰ ਦੇਣੀ ਮੈਂ ਹੁਣ। ਹਾਂ, ਕਿਆ ਪਿਆ ਇਹਦੇ? ਠੀਕ ਹੈ ਜੀ।